ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ ਹੈ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਹੈ। ਜਤਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਛੇ ਮੱਝਾਂ ਤੁਹਾਨੂੰ ਦਿਖਾਉਣੀਆਂ। ਸਾਰੀਆਂ ਹੀ ਸੂਈਆਂ, ਅੱਜ ਗੱਭਣ ਕੋਈ ਵੀ ਨਹੀਂ ਆ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਨਹੀਂ ਤੇ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ ਜੀ। ਤੇ ਅੱਜ ਛੇ ਮੱਝਾਂ ਆਪਣੇ ਕੋਲ ਸਾਰੀਆਂ ਹੀ ਸੂਈਆਂ ਹਨਾ?
ਸਾਰੀਆਂ ਸੂਈਆਂ ਜੀ।
ਤੇ ਭਾਅ ਅੱਜ ਸਾਰੇ ਨਾਰਮਲ ਫਿਰ?
Normal normal.
ਠੀਕ ਹੈ ਜੀ। ਤੇ ਸ਼ੁਰੂਆਤ ਫਿਰ ਆ ਜਿਹੜੀ ਆ ਪਹਿਲੇ ਨੰਬਰ ਵਾਲੀ ਮੱਝ ਆ, ਇਹ ਤੋਂ ਹੀ ਕਰ ਲਈਏ। ਤੇ ਥਣ ਦੇ ਕਰਿਆ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਹਵਾਨੇ ਦੇ ਦੋਨਾਂ ਪਾਸੇ ਨਾੜੀਆਂ ਚੰਗ ਨਾੜਾਂ ਚੰਗੀਆਂ ਤੇ ਅਮਨ ਕਿਵੇਂ ਵੀ ਦੇਖ ਸਕਦੇ।
ਬਹੁਤ ਚੰਗੀ ਮਈ, ਬਹੁਤ ਚੰਗੀ ਮਈ ਹੈ। ਵੇਖੋ ਲੇਵਾ ਲਾਵਾ ਕਿਦਾਂ ਦਾ ਲੱਗਾ ਮਈ ਨੂੰ।
ਤੇ ਆ ਥੱਲੋਂ ਵੀ ਇੱਕ ਰਿਆ ਦੇਖ ਸਕਦੇ ਜੀ।
ਖੋਲ।
ਤੇ ਕਿੰਨਾ ਵੀਰ ਜੀ ਦੁੱਧ ਤਿਆਰ ਇਹਦੇ ਕੋਲ?
ਉਹਦੇ ਵੀਰ ਜੀ ਦਸ ਕਿਲੋ ਹੋਊਗਾ ਇਹਦੇ ਕੋਲ ਤਿਆਰ।
ਤੇ ਬੱਚਾ ਕੀ ਇਹਦੇ ਮਗਰ?
ਕਟਾ।
ਕਿੰਨੇ ਕੁ ਚਿਰ ਦੀ ਸੂਈ ਆ?
ਤਾਜ਼ੀ ਸੂਈ ਉਹ ਬੱਚਾ ਜੀ ਵਿਖਾ ਲਓ, ਅੱਠ ਸੱਤਾਂ ਦੀ ਸੂਈ।
ਠੀਕ ਆ। ਹੁਣ ਕਿੰਨਾ ਤਿਆਰ ਆ?
ਦਸ ਕਿਲੋ ਤਿਆਰ ਆ।
ਠੀਕ ਆ। ਤੇ ਬਾਕੀ ਇਹ ਆ ਵੀ ਹੁਣ ਸਟਾਲੇ ਸਟੂਲਿਆਂ ਜਿੰਨੇ ਦੁੱਧੋਂ ਵੱਧ ਜਾਣਾ ਵਾ ਹਨਾ।
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਝੋਟੀ ਨੇ ਦੇਣਾ ਇਹਨੇ। ਬਾਰਾਂ ਤੇਰਾਂ ਕਿਲੋ ਦੇਣਾ ਆ ਦੁੱਧ।
ਠੀਕ ਹੈ ਜੀ।
ਬਹੁਤ ਚੰਗੀ ਸੀ। ਦੂਜਾ ਸੂਆ ਝੋਟੀ ਦਾ, ਵੇਖੋ ਸਿੰਗ ਸੁੰਗ ਕੜਾ ਚੰਗਾ, ਬਹੁਤ ਚੰਗੀ ਆ।
ਹਾਂ, ਦੇਖ ਸਕਦੇ ਜੀ,
ਥਣ ਵੇਖੋ ਕੜਾ ਵਿਰਲਾ ਵਿਰਲਾ ਲੱਗਾ ਆ।
ਚਿਹਰਾ ਇੱਕ ਵਾਰੀ ਦੇਖ ਸਕਦੇ ਜੀ।
ਹੂੰ
ਓਕੇ, ਆਹ ਦੇਖ ਸਕਦੇ ਜੀ। ਤੇ ਲੈ ਆਓ ਵੀਰ ਜੀ।
ਵੇਖੋ ਕਿੱਦਾਂ ਦਾ ਲੇਵਾ, ਕਿੱਥੇ ਕਿੱਥੇ ਥਣ ਲੱਗਾ ਆ।
ਬਾਕੀ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ। ਬਾਕੀ ਉਤਰ ਇਹ ਆ ਵੀ ਚਲੋ ਥੱਲੇ ਉਹ ਚੰਗੀ ਬਣੀ ਆ। ਦੁੱਧ ਹੁਣ ਮੌਕੇ ਤੇ ਦਸ ਲੀਟਰ ਆ ਤੇ ਬਾਰਾਂ ਕੁ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਨੇ ਕਰੀ ਜਾਣਾ।
ਚਵਾ ਕੇ ਦੇਣੀ ਵੀਰ ਜੀ, ਚੋਗੇ ਖੜੇ ਕੋ ਦੋ ਦੋ ਡੰਗ ਚੋਗੇ ਮਈਆਂ ਦੇਣੀਆਂ, ਉਦਾਂ ਨਹੀਂ ਦੇਣੀਆਂ।
ਠੀਕ ਹੈ ਜੀ।
ਵੇਖੋ
ਤੇ ਇੱਧਰ ਵੀ ਇੱਕ ਵਾਰੀ ਬਹਿਣੀ ਵਾਲੇ ਪਾਸੇ ਦੇ ਥਣ ਦੇਖ ਸਕਦੇ, ਚੰਗੇ ਗੈਪ ਤੇ ਥਣ ਆ ਤੇ ਹਵਾਨੇ ਤੇ ਨਾੜਾਂ ਵੀ ਦੇਖ ਸਕਦੇ ਚੰਗੀਆਂ।
ਆ ਵੀ ਖੋਲ
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ ਆ ਵੀ ਖੋਲ ਕੇ ਜੋੜੇ ਦਾ ਇਕੱਠਾ ਦਿੰਦੇ ਆ।
ਅੱਛਾ, ਜੋੜੇ ਦਾ ਇਕੱਠਾ ਹੀ ਦੱਸਣਾ।
ਹਾਂਜੀ,
ਤੇ ਜਿਹੜੀ ਹੁਣ ਵਿਖਾਉਣ ਲੱਗੇ ਉਹਦੇ ਕੋਲ ਕਿੰਨਾ?
ਉਹਦੇ ਕੋਲ ਵੀਰ ਜੀ ਦਸ ਕਿਲੋ ਤਿਆਰ ਹੋਊਗਾ।
ਦਸ ਲੀਟਰ ਤਿਆਰ ਆ।
ਚੋਗੇ ਮਈਆਂ ਕੋ ਤਸੱਲੀ ਕਰਕੇ ਆ ਬੱਚਾ ਦਸਾਂ ਦਾ ਦਸਾਂ ਦਾ ਲਾ ਦੇ, ਕੋਈ ਗਿਆਰਾਂ ਦਾ ਲਾ ਲੇ, ਸਾਰੀ ਸੂਈ।
ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ ਉਸ ਤਰ੍ਹਾਂ?
ਇਹ ਵੀ ਬਾਰਾਂ ਤੇਰਾਂ ਕਿਲੋ ਵਾਲੀ ਵੱਡੀ ਝੋਟੀ, ਵੇਖੋ ਪਾਲ ਬੂ ਝੋਟੀ ਦਾ ਕਟਾ ਆ।
ਦੋਵਾਂ ਕੋ ਇੱਕੋ ਜਿਹਾ ਹੀ ਹੁਣ ਤਿਆਰ, ਇੱਕੋ ਜਿਹਾ ਦੁੱਧ ਕਰੀ ਜਾਊਗੀ।
ਜਿਹੜੇ ਭਾਅ ਦੇ ਦਿੰਦੇ ਇੰਨੇ ਤੋਕੜਾਂ ਵੇਚ ਜਾਣੀਆਂ ਆ।
ਠੀਕ ਆ।
ਵੇਖੋ ਕਿੱਦਾਂ ਦੀ ਮਹੀਂ, ਕਿੱਦਾਂ ਦਾ ਲੇਵਾ ਆ ਝੋਟੀ ਨੂੰ, ਨਿਆ ਨਿਆ ਸਿੰਗ ਲੱਗਾ ਆ, ਫਲੀ ਜੁਲੀ ਝੋਟੀ ਆ।
ਬਾਕੀ ਉਸ ਤਰ੍ਹਾਂ ਥੱਲਿਓਂ ਚੰਗੀ ਆ, ਕੱਦ ਵਜਨ 'ਚ ਵੀ ਚੰਗੀ ਆ।
ਤੇ ਚਵਾਈ ਕਦੇ ਲੱਗੀ ਆ, ਕੋਈ ਚੋਗੇ ਤਸੱਲੀ ਕਰਕੇ ਖੜੇ।
ਠੀਕ ਆ।
ਹੂੰ
ਆਹ ਦੇਖ ਸਕਦੇ ਹਵਾਨਾ ਇਹਦਾ ਵੀ ਥੱਲੇ ਇੱਕ ਵਾਰੀ। ਦੁੱਧ ਵਾਲੀ ਨਿਸ਼ਾਨੀ ਇਹਦੀਆਂ ਵੀ ਚੰਗੀਆਂ। ਬਾਕੀ ਹਵਾਨੇ ਦੇ ਨਾੜਾਂ ਵੀ ਦੇਖ ਸਕਦੇ, ਗਾਂ ਨੂੰ ਵੀ ਹਵਾਨਾ ਕਾਫੀ ਚੰਗਾ ਆ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ?
ਮੁੱਲ ਵੀਰ ਜੀ ਇਹਨਾਂ ਦੇ ਪਾਉਣੇ ਆ ਲੈਣ ਦੇਣ ਵਾਲੇ, ਛੋਟਾਂ ਕਰਦੀਆਂ।
ਹਾਂਜੀ
ਕਈ ਵੀਰ ਨਾ ਦਸ ਹਜ਼ਾਰ ਥੱਲੇ ਰੱਖ ਕੇ ਰਹਿ ਪੈਂਦੇ ਆ ਫੋਨ ਲਾਉਣ ਸਾਨੂੰ, ਉਹ ਦਸ ਹਜ਼ਾਰ, ਪੰਜ ਹਜ਼ਾਰ, ਦੋ ਹਜ਼ਾਰ ਠਾਂ ਵਾਲਾ ਆਪਣਾ ਫੋਨ ਲਾ, ਮੁੱਲ ਹੀ ਇਹਨਾਂ ਦੇ ਉਹ ਪਾਉਣੇ ਉਹ ਲੈਣੇ ਆ ਨਾ ਜੀ, ਦੇਣ ਦੇਣ ਲੈਣ ਵਾਲੇ ਪਾਉਣੇ ਆ।
ਹਾਂਜੀ, ਅੱਜ ਬਿਲਕੁਲ ਦੇਣ ਲੈਣ ਵਾਲੇ ਮੁੱਲ।
ਪਤਾ ਕੀ ਆ, ਸੱਤਰ ਹਜ਼ਾਰ ਮੁੱਲ ਪਾਈਏ, ਪੰਜਾਹ ਲੈ ਲਓ, ਪਚਵੰਜਾ ਲੈ ਲਓ, ਮੁਫਤ ਅਸੀਂ ਲਿਆਂਦੀਆਂ ਨਹੀਂ ਆ, ਕਿਉਂਕਿ ਪੈਸੇ ਲਾ ਕੇ ਬਾਹਰੋਂ ਮਾਲ ਲੈਣਾ ਪੈਂਦਾ ਆ।
ਠੀਕ ਹੈ। ਹਾਂਜੀ, ਠੀਕ ਆ।
ਮੁੱਲ ਉਹ ਪਾਉਣਾ ਜੋ ਲੈ ਹੀ ਲੈਣਾ ਆ।
ਹਾਂਜੀ, ਠੀਕ ਆ।
ਮੁੱਲ ਵੀਰ ਜੀ ਇਹਨਾਂ ਦਾ ਭਾਵੇਂ ਜੋੜੇ ਦਾ ਇੱਕ ਸੱਠ ਕਰੀਏ, ਇੱਕ ਪਚਵੰਜਾ ਦੇ ਦਈਏ,
ਹਾਂਜੀ, ਡੇਢ ਦਾ ਦੇ ਦਈਏ ਜੋੜਾ ਹੀ।
ਡੇਢ ਦਾ ਪੂਰੇ ਦਵਾਂਗੇ, ਛੋੜ ਆਪਣੀ ਮਰਜ਼ੀ ਨਾਲ ਕਰਾਂਗੇ।
ਠੀਕ ਆ।
ਇੱਕ ਪੰਜਤਾਲੀ ਵਾਲਾ ਆਪਣਾ ਫੋਨ ਲਾਵੇ, ਪਝੱਤਰ ਪਝੱਤਰ ਹਜ਼ਾਰ ਦੀ ਮਹੀਂ ਦੇਣੀ ਆ, ਜੋੜਾ ਕੋਈ ਲਊਗਾ ਤੇ ਦੋ ਹਜ਼ਾਰ ਮਾਣ ਕਰਾਂਗੇ ਡੇਢ ਚੋਂ।
ਠੀਕ ਹੈ। ਹਾਂਜੀ,
ਇਹ ਕੱਲੀ ਕੱਲੀ ਲਊਗਾ ਤੇ ਪਝੱਤਰ ਪਝੱਤਰ ਹਜ਼ਾਰ ਦੀ ਦੇਣੀ।
ਅੱਛਾ, ਪਝੱਤਰ ਪਝੱਤਰ ਹਜ਼ਾਰ ਦੇ ਹਿਸਾਬ ਨਾਲ ਪਝੱਤਰ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ,
ਹਾਂਜੀ, ਤੇ ਜੋੜਾ ਲਊਗਾ ਤੇ ਇੱਕ ਅੜਤਾਲੀ ਦਾ।
ਫੇਰ ਇੱਕ ਅੜਤਾਲੀ ਦਾ ਹੋ ਜੇ।
ਇੱਕ ਸੰਤਾਲੀ ਵਾਲਾ ਆਪਣਾ ਫੋਨ ਲਾਵੇ, ਮਈਆਂ ਚੋ ਕੇ ਦੇਣੀਆਂ, ਦਸ ਦਸ ਕਿਲੋ ਦੁੱਧ ਹੋਊਗਾ ਕੋਈ ਖੜੇ ਨਾ ਹੋਊਗਾ, ਸਾਡੇ ਘਰੇ ਬੱਜੀਆਂ ਰਹਿਣ ਦੇ, ਤੇਲ ਦਾ ਖਰਚਾ ਦਾਂਗੇ ਤਾਂ ਦਾ ਤੋਂ ਬਾਹਰ ਬਾਹਰ ਦੁੱਧ ਹੋਊਗਾ ਮਈਆਂ ਦਾ ਹਲੇ।
ਠੀਕ ਆ। ਅੱਛਾ, ਠੀਕ ਹੈ ਜੀ।
ਜਵਾਬ ਸਮਾ ਇੱਕ ਨੰਬਰ ਹੋਊਗਾ ਦੋਵਾਂ ਝੋਟੀਆਂ ਦਾ।
ਤੇ ਆਹ ਜਿਹੜੀ ਮੱਝ ਇਹਦਾ ਬੱਚਾ ਆ, ਕੱਟਾ ਜੇ ਮਗਰ?
ਹਾਂਜੀ, ਕਟਾ ਦੋਵਾਂ ਮਗਰ ਕੱਟੇ ਆ, ਤਾਜ਼ੀਆਂ ਸੂਈਆਂ, ਦੂਜੀ ਦਾ ਉਹ ਬੱਚਾ ਜੇ, ਦੂਜੀ ਦਾ ਕਟਾ ਜੇ।
ਆਹ ਦੇਖ ਸਕਦੇ ਦੋਵਾਂ ਮਗਰ ਕੱਟੇ ਆ। ਠੀਕ ਹੈ ਜੀ। ਤੇ ਆਹ ਆ ਵੀ ਝੋਟੀ ਖੋਲ ਦੋ, ਇਹਦਾ ਸੂਆ ਪਹਿਲਾਂ ਹੀ?
ਹੋਰ ਇਹ ਵੀਰ ਜੀ ਪਹਿਲਾ ਸੂਈ ਸੂਆ ਸੂਈ ਜੇ, ਮਹੀਨਾ ਹੋ ਗਿਆ ਨੇ ਸੂਈ ਨੂੰ, ਬੱਚਾ ਗਿਆ ਜੇ ਮਾਰ, ਦੁੱਧ ਛੇ ਕਿਲੋ ਜੇ।
ਅੱਛਾ, ਠੀਕ ਆ।
ਅੱਗੇ ਦੋਵੇਂ ਟਾਈਮ ਟੀਕਾ, ਹੁਣ ਇੱਕ ਟਾਈਮ ਪਹਾੜੇ ਤੇ ਆ ਗਈ, ਪਰ ਅਸੀਂ ਟੀਕਾ ਕਰਕੇ ਦੇਣਾ, ਅਗਲੇ ਦੇ ਘਰ ਜਾ ਕੇ ਲਵਾ ਵੀ ਸਕਦੀ ਏ। ਦੁੱਧ ਛੇ ਕਿਲੋ ਹੋ ਗਿਆ, ਬਾਕੀ ਟੀਕਾ ਲਾ ਕੇ ਬਾਲਟੀ ਧਰ ਕੇ ਚੋਵੇ, ਕਿਤੇ ਪੈਰਾਂ ਤੋਂ ਪੈਰ ਨਹੀਂ ਪੁੱਟਦੀ।
ਠੀਕ ਹੈ। ਠੀਕ ਆ, ਭਾਵੇਂ ਕਹਿੰਦੇ ਕਿ ਲਵਾਉਂਦੀ ਆ ਪਰ ਹਿਲਦੀ ਨਹੀਂ ਆ। ਇਹ ਆ ਵੀ ਚੋਣ ਲੱਗਿਆ ਕਹਿੰਦੇ ਖਰਾਬ ਨਹੀਂ ਕਰਦੀ। ਬਾਕੀ ਹੁਣ ਕਹਿੰਦੇ ਵੀ ਇੱਕ ਟਾਈਮ ਟੀਕੇ ਤੇ ਮਿਲਦੀ, ਇੱਕ ਟਾਈਮ ਪਹਾੜੇ ਤੇ ਮਿਲਦੀ ਹੈ। ਸੂਆ ਇਹਦਾ ਪਹਿਲਾਂ ਹੀ ਆ, ਦੁੱਧ ਮੌਕੇ ਤੇ ਛੇ ਲੀਟਰ ਹੈ। ਗਾੜੀ ਸਟਾਲੇ ਸਟੂਲੇ ਚਾਲੂ ਹੋ ਜਾਣੇ ਆ ਤੇ ਇਹਨੇ ਸਾਰਾ ਸਿਆਲ ਜਿਹੜਾ ਦੁੱਧ ਚੰਗਾ ਕੱਢੀ ਜਾਣਾ, ਸਾਰਾ ਸਿਆਲ ਕਢਾ ਦੇਣਾ ਕਿ ਇਹਨੇ।
ਦੁੱਧ ਅੱਠ ਕਿਲੋ ਦੇਈ ਜਾਊਗੀ, ਸੱਤ ਅੱਠ
ਮੁੱਲ ਵੀਰ ਜੀ ਇਹਦਾ ਉਹੋ ਜਿਹਾ ਪਾਈਏ ਅੱਜ ਵੀ ਉਹਨੇ ਦੀ, ਸਾਰਾ ਸਿਆਲ ਚੋ ਕੇ ਵਿਸਾਖੀ ਤੇ ਫੇਰ ਉਹਨੇ ਬਤਾਲੀ ਹਜ਼ਾਰ ਦੀ,
ਦੇ ਦਈਏ ਪੂਰੇ ਪੰਤਾਲੀ ਹਜ਼ਾਰ ਦੀ, ਪੂਰੇ ਚਾਲੀ ਹਜ਼ਾਰ ਦੀ ਦੇਣੀ, ਚਾਲੀ ਹਜ਼ਾਰ
ਚਾਲੀ ਹਜ਼ਾਰ ਦੀ ਦੇ ਦੇਣੀ। ਪਹਿਲਾ ਸੂਆ ਝੋਟੀ ਜਿਹੜੀ ਆ ਵਾਲੀ ਨਵੀਂ ਝੋਟੀ ਆ, ਗਾਂ ਵੀ ਕਿਤੇ ਤਿਆਰ ਵੀ ਹੁੰਦੀ ਆ ਤੇ ਚਲੋ ਵਾਧੇ ਬੰਦੀ ਆ ਜਿਹੜੀ।
ਵਾਧੇ ਬੰਦੀ ਏ।
ਬਾਕੀ ਥਣ ਵੀ ਦੂਰ ਦੂਰ ਜਿਹੜਾ ਲੱਗਾ ਇਹਦੇ। ਤੇ ਹੁਣ ਆ ਜਿਹੜੀ ਮੱਝ ਜੇ
ਆਹ ਤਿੰਨੇ ਵੀਰ ਜੀ ਵਿਖਾ ਦਿੰਦੇ, ਤਿੰਨਾਂ ਦਾ ਇਕੱਠਾ ਮੁੱਲ ਕਰਨਾ ਆ, ਤਿੰਨਾਂ ਦਾ ਇੱਕੋ ਮੁੱਲ।
ਇੱਕੋ ਹੀ ਮੁੱਲ ਕਰਨਾ ਤਿੰਨਾਂ ਤੇ।
ਮਈਆਂ ਦੇ ਵੇਖੋ ਤਿੰਨੇ ਹੀ ਕਿੰਨੀਆਂ ਇੱਕ ਦੂਜੀ ਤੋਂ ਤਾਂ ਤੋਂ ਤਾਂ ਆ ਮਈਆਂ।
ਠੀਕ ਆ, ਲਿਆਓ ਫਿਰ ਤੋਰੋ ਇਹਨਾਂ ਵੀ।
ਕਿਆ ਖੋਲ, ਇਹਦੇ ਕੋਲ ਦੁੱਧ ਦਸ ਕਿਲੋ ਜੇ, ਮਗਰ ਕੱਟੀ ਇਹਦੇ,
ਦਸ ਲੀਟਰ ਦੁੱਧ ਹੈਗਾ ਇਹਦੇ ਕੋਲ ਵੀ ਕਹਿੰਦੇ। ਡੰਗ
ਮਗਰ ਕੱਟੀ, ਜਵਾਬ ਹੋਣਾ ਇੱਕ ਨੰਬਰ ਹੋਊਗਾ।
ਮਗਰ ਇਹਦੇ ਕੱਟੀ ਆ, ਆਹ ਕੱਟੀ ਜੇ।
ਹਾਂਜੀ,
ਦਸ ਲੀਟਰ ਦੁੱਧ ਹੁਣ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ। ਉਹ ਤੇਰਾ ਜੰਮੀ ਪਲੀ ਆ, ਚੰਗੀ ਭਾਰੀ ਆ ਮੱਝ ਉਤਨੇ ਵੀ।
ਇਹ ਵੀ ਅੱਠਾਂ ਦਸ ਦਿਨਾਂ ਦੀ ਸੂਈ ਜੇ।
ਬੱਚੇ ਸਾਰੇ ਚਲੋ ਦਸਾਂ ਦਿਨਾਂ ਦੇ ਲਾਗੇ ਬੰਨੇ ਆ, ਕੋਈ ਦੋ ਦਿਨ ਉੱਪਰ ਹੋ ਸਕਦੇ, ਦੋ ਦਿਨ ਥੱਲੇ ਹੋ ਸਕਦੇ ਆ।
ਅਗਲੀ ਕੋਲ।
ਇਹਦੇ ਕੋਲ ਦਸ ਲੀਟਰ ਦੁੱਧ ਹੈਗਾ ਹਨਾ ਹੁਣ ਮੌਕੇ ਤੇ, ਤੇ ਬਾਕੀ ਕੋਈ ਆਪਣੀ ਸਾਂਭ ਤੇ ਜਾ ਕੇ ਵਧਾ ਲੇ ਤੇ ਉਹ।
ਹਾਂਜੀ ਹਾਂਜੀ, ਆਪਣੀ ਸਾਂਭ ਨਾਲ ਸਾਡੇ ਘਰੋਂ ਚੋਕੀ ਖੜੀ ਵੀਰ ਜੀ।
ਠੀਕ ਹੈ ਜੀ।
ਇਹਦੇ ਕੋਈ ਦੁੱਧ ਦਸ ਦਾ ਵੀ ਗਿਆਰਾਂ ਕਿਲੋ ਹੋਊਗਾ, ਦਸ ਕਿਲੋ ਕਹਿਣਾ, ਇਹਦੇ ਕੋਈ ਗਿਆਰਾਂ ਕਿਲੋ ਦੁੱਧ ਹੋਊਗਾ।
ਅੱਛਾ, ਇਹਦੇ ਕੋਲ ਗਿਆਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਇਹ ਵੀ ਅੱਠਾਂ ਦਸ ਦਿਨਾਂ ਦੀ ਸੂਈ, ਮਗਰ ਕੱਟਾ ਜਿਹਦੇ।
ਇਹ ਵੀ ਦਸਾਂ ਦਿਨਾਂ ਦੇ ਲਾਗੇ ਬੰਨੇ ਦੀ ਸੂਈ ਆ ਤੇ ਇਹਦੇ ਮਗਰ ਵੀ ਕੱਟਾ ਹੈ।
ਦੇਖੋ ਕੱਡੀ ਪਲੀ ਆ ਝੋਟੀ।
ਤੇ ਆ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ। ਹਾਂ, ਦੇਖ ਸਕਦੇ ਆ ਵੀ ਮੱਝ ਭਾਰੀ ਆ ਉਸ ਤਰ੍ਹਾਂ।
ਚੱਲ ਵੀ ਕੋਲ
ਹਵਾਨਾ ਦਿਖਾ ਦਈਏ ਤਾਂ ਵੀ ਚੰਗੀ ਤਰ੍ਹਾਂ ਇੱਕ ਵਾਰੀ। ਆਹ ਦੇਖ ਸਕਦੇ ਜੀ। ਬਾਕੀ ਇਹ ਵੀ ਇਹ ਵੀ ਥੱਲਿਆਂ ਖੁੱਲੇ ਹਵਾਨੇ ਦੀ ਮਾਲਕ ਆ ਜਿਹੜੀ।
ਬੜੀ ਚੰਗੀ ਮੈਂ ਬੜੀ ਚੰਗੀ ਮੈਂ, ਕੋਈ ਖੜੂਗਾ ਵੀਰ ਜੀ ਚੌ ਯਾਦ ਕਰੂਗਾ।
ਹਾਂ, ਮੱਝਾਂ ਦੋਵਾਂ ਦੇ ਇੱਕੋ ਜਿਹੇ ਕੱਦ ਵਜਨ ਆ।
ਚੱਲ ਵੀ ਕੋਲ।
ਇੱਕ ਮੱਝ ਆ ਵੀ ਤੁਹਾਨੂੰ ਦਿਖਾ ਦਈਏ। ਇਹਦੇ ਕੋਲ ਕਿੰਨਾ ਦੁੱਧ?
ਇਹਦੇ ਕੋਲ ਵੀਰ ਜੀ ਨੌ ਕਿਲੋ ਬੋਲਾ ਹੀ ਹੋਊਗਾ।
ਠੀਕ ਆ।
ਇਹ ਬਾਹਰ ਕੱਟਾ ਜਿਹਦੇ ਵੀ ਤਾਜੀ ਸੂਈ ਆ, ਛੇਵਾਂ ਦਿਨ ਜੇ ਸੂਈ ਨੂੰ।
ਇਹਦੇ ਮਗਰ ਵੀ ਕੱਟਾ।
ਇਹ ਵੀ ਦੁੱਧ ਬਾਰਾਂ ਕਿਲੋ ਹੀ ਦੇ ਜੂਗੀ। ਐ ਵੀ ਮੀਣੀ ਜੇ। ਚੱਲ
ਲੈ ਜਾ ਕਰਿਓ, ਉੱਥੋਂ ਘੁਮਾ ਲਿਆ ਇਹਨੂੰ ਸਿੱਧਾ ਅੱਗੇ।
ਲੈ ਆ,
ਭਾਰੀ ਆ ਮੱਝ ਜਿਹੜੀ ਪੂਰੀ ਆ ਵੀ,
ਉਹ ਸਾਫ ਗੱਡੀ ਥੱਲੇ।
ਮੀਣੀ ਮੱਝ ਆ। ਆਹ ਦੇਖ ਸਕਦੇ ਜੀ। ਇੱਕ ਵਾਰੀ ਫੇਰ ਲਿਆ ਵੀਰ ਜੀ ਇਹਨਾਂ ਨੂੰ ਤੇ ਚੰਗੀ ਤਰ੍ਹਾਂ ਦਿਖਾ ਦਈਏ। ਆਹ ਦੇਖ ਸਕਦੇ ਜੀ। ਉਸ ਤਰ੍ਹਾਂ ਇਹ ਆ ਵੀ ਕੱਦ ਵਜਨ ਵਾਲੀ, ਇਹ ਮਤਲਬ ਬੇਲ ਵਾਲੀ ਆ ਜਿਹੜੀ, ਨਿੱਗਰ ਆ ਮੱਝ।
ਉਹ ਕੱਟਾ ਤਾਜੀ ਸੂਈ ਜੇ,
ਲੈ ਜਾਓ ਬੰਦ। ਥੱਲਿਆਂ ਵੀ ਦੇਖ ਸਕਦੇ ਗਾਵਾਂ ਵਾਂਗੂ ਤਿਆਰ ਹੋਈ ਹੈ। ਆਹ ਦੇਖ ਸਕਦੇ ਜੀ। ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਵੀ ਬਾਰਾਂ ਕਿਲੋ ਦਊਗੀ।
ਠੀਕ ਆ।
ਹਾਂਜੀ, ਮੁੱਲ ਵੀਰ ਜੀ ਜਿਹਨੇ ਲੈਣੀਆਂ ਨਾ ਵੀਰ ਨੇ ਉਹੀ ਫੋਨ ਲਾਵੇ, ਆਪਣੀ ਸਾਈ ਪਾਵੇ ਉਸ ਵੇਲੇ।
ਤੇ ਇਹਦਾ ਫਿਰ ਮੁੱਲ? ਹਾਂਜੀ
ਮੁੜ ਕੇ ਕਹਿ ਦਿੰਦੇ ਸੌਦਾ ਕਰਕੇ ਘੜੀ ਨੂੰ ਸਾਈ ਪਾ ਦਿੰਦੇ, ਪਾ ਨੂੰ ਮੁੜ ਕੇ ਫੋਨ ਨਹੀਂ ਚੁੱਕਦੇ, ਉਹ ਘੜੀ ਹੁੰਦੀ ਆ।
ਹਾਂਜੀ
ਜਿਹਨੇ ਲੈਣੀਆਂ ਉਸ ਵੇਲੇ ਸਾਈ ਪਾਵੇ, ਉਹ ਵੀਰ ਫੋਨ ਕਰੇ ਜਿਹਨੇ ਲੈਣੀਆਂ ਆ। ਤੇ ਉਹ ਵੀਰ ਗੁੱਸਾ ਨਾ ਕਰਨ, ਕਿਉਂਕਿ ਮੁੜ ਕੇ ਨਾ ਡੰਗਰ ਖਰਾਬ ਹੁੰਦੇ ਆ, ਮੁੜ ਕੇ ਘੜੀ ਨੂੰ ਪਾ ਦਿੰਦੇ ਪਾਲੇ ਨੂੰ, ਮੁੜ ਕੇ ਬਲੌਕਾਂ 'ਚ ਨੰਬਰ ਪਾ ਦੇਣੇ।
ਹਾਂਜੀ ਹਾਂਜੀ
ਮਈਆਂ ਵੀਰ ਜੀ ਜੇ ਇਹਦੇ ਕੋਈ ਕੱਲੀ ਕੱਲੀ ਰਹੂਗਾ ਫੇਰ ਮਹੀਂ ਦੇਣੀ ਆ ਪਝੱਤਰ ਪਝੱਤਰ ਹਜ਼ਾਰ ਦੀ।
ਹਾਂਜੀ। ਅੱਛਾ,
ਜੇ ਇਕੱਠੀਆਂ ਤਿੰਨੇ ਲਊਗਾ ਸੱਤਰ ਸੱਤਰ ਹਜ਼ਾਰ ਦੀਆਂ ਮਈਆਂ ਦੇਣੀਆਂ ਆ, ਤਿੰਨੇ ਇਕੱਠੀਆਂ ਹੀ,
ਫਿਰ ਸੱਤਰ ਦੇ ਹਿਸਾਬ ਨਾਲ ਲੈ ਜੇ, ਲੈ ਜੇ ਸੱਤਰ ਸੱਤਰ ਦੇ ਹਿਸਾਬ ਨਾਲ ਜਿਹੜੀਆਂ ਵਾ, ਜਿਹੜੀ ਕੋਈ ਮਰਜ਼ੀ ਲੈ ਜੇ।
ਤਿੰਨੇ ਤਿੰਨੇ ਜਿਹੜੀਆਂ ਇਕੱਠੀਆਂ ਲਊਗਾ।
ਠੀਕ ਹੈ ਜੀ। ਤੇ ਬਾਕੀ ਚਲੋ ਉਨੇ ਇੱਕ ਮਾਨਤਾਨ ਹੋ ਜਾਊਗਾ ਮੌਕੇ ਤੇ, ਕੋਈ ਫੋਨ ਲਾਵੇ।
ਹਾਂਜੀ, ਕੋਈ ਨਹੀਂ, ਕਰ ਦਾਂਗੇ।
ਤੇ ਆ ਤਿੰਨੇ ਜਿਹੜੀਆਂ ਸੱਤਰ ਸੱਤਰ ਦੇ ਹਿਸਾਬ ਨਾਲ ਵਾ, ਤੇ ਉਹ ਜਿਹੜੇ ਆ ਪਝੱਤਰ ਪਝੱਤਰ ਦੇ ਹਿਸਾਬ ਨਾਲ ਵਾ।
ਮਈਆਂ ਸਾਰੀਆਂ ਚੰਗੀਆਂ, ਮਈਆਂ ਸਾਰੀਆਂ ਵੱਡੀਆਂ। ਇੱਥੇ ਤੋਂ ਆਣ ਕੇ ਵੀਰ ਵੇਖੇ, ਭਾ ਵੇਖੇ, ਮਈਆਂ ਵੇਖੇ, ਕਿਹੜੀ ਕਿਹੜੀਆਂ ਮਈਆਂ ਆ, ਤੇ ਭਾ ਵੀ ਵੇਖ ਕੇ ਇੰਨੇ ਦੀਆਂ ਤੋਕੜਾਂ ਆ, ਜਿੰਨੀਆਂ ਸੱਜਰਾ ਮਈਆਂ, ਦਸ ਦਸ ਕਿਲੋ ਮਈਆਂ ਦਾ ਦੁੱਧ ਤਿਆਰ ਹੋਊਗਾ, ਚਵਾ ਕੇ ਦੇਣੀਆਂ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ। ਚੰਗੇ ਕੱਦ ਵਜਨ ਵਾਲੀਆਂ ਵਾ, ਤੇ ਬਾਕੀ ਇੱਥੇ ਆ ਕੇ ਤੇ ਵੇਚ ਚਾ ਕੇ ਤੁਸੀਂ ਖੜਨੀਆਂ ਵਾ।